ਲੁਧਿਆਣੇ ਸ਼ਹਿਰ ਦੇ ਪੌਸ਼ ਏਰੀਏ ਵਿੱਚ ਬਣੀ ਇੱਕ ਹਾਊਸਿੰਗ ਸੁਸਾਇਟੀ ਦਾ ਫਲੈਟ ਨੰਬਰ ਪੰਜ ਸੌ ਚੌਵੀ। ਇਸ ਫਲੈਟ ਵਿੱਚ ਰਾਜਵੀਰ ਗਰੇਵਾਲ, ਜੋ ਇਸਦਾ ਮਾਲਕ ਹੈ, ਉਹ ਇਕੱਲਾ ਹੀ ਰਹਿੰਦਾ। ਉਹਦਾ ਬੇਟਾ ਤੇ ਪਤਨੀ ਕੈਨੇਡਾ ਰਹਿੰਦੇ ਹਨ। ਉਹ ਆਪ ਸਰਕਾਰੀ ਅਫਸਰ ਹੈ। ਇੱਕ ਵਾਰ ਉਹ ਵੀ ਕੈਨੇਡਾ ਜਾ ਆਇਆ, ਪਰ ਉਸ ਨੂੰ ਉੱਥੇ ਰਹਿਣਾ ਪਸੰਦ ਨਹੀਂ, ਇਸ ਲਈ ਉਹ ਵਾਪਸ ਪੰਜਾਬ ਆ ਗਿਆ। ਸਵੇਰ ਦਾ ਵਕਤ ਸੀ, ਉਹ ਅਜੇ ਸੈਰ ਕਰਕੇ ਆਇਆ ਹੀ ਸੀ ਕਿ ਅਚਾਨਕ ਉਹਦੇ ਫਲੈਟ ਦੀ ਘੰਟੀ ਵੱਜੀ। ਜਿਉਂ ਹੀ ਉਸਨੇ ਦਰਵਾਜ਼ਾ ਖੋਲ੍ਹਿਆ, ਸਾਹਮਣੇ ਦੋ ਪੁਲਿਸ ਵਾਲੇ ਖੜ੍ਹੇ ਸਨ। ਇਹ ਰਾਜਵੀਰ ਗਰੇਵਾਲ ਦਾ ਘਰ ਹੈ? ਇੱਕ ਨੇ ਕਿਹਾ। ਹਾਂਜੀ, ਮੈਂ ਹੀ ਰਾਜਵੀਰ ਗਰੇਵਾਲ ਹਾਂ। ਅਸੀਂ ਸੀ ਆਈ ਏ ਸਟਾਫ ਤੋਂ ਹਾਂ। ਤੁਹਾਨੂੰ ਗਿਆਰਾਂ ਵਜੇ ਡੀ ਐਸ ਪੀ ਸਾਹਿਬ ਨੇ ਦਫ਼ਤਰ ਬੁਲਾਇਆ ਜੀ। ਉਹਨਾਂ ਨੇ ਇੱਕ ਕਾਗਜ਼ ਰਾਜਵੀਰ ਦੇ ਹੱਥ ਫੜਾ ਦਿੱਤਾ ਤੇ ਦੂਸਰੇ ਕਾਗਜ਼ 'ਤੇ ਸਾਈਨ ਦੇਣ ਦਾ ਇਸ਼ਾਰਾ ਕੀਤਾ। ਪਰ ਕਿਉਂ ਬੁਲਾਇਆ ਮੈਨੂੰ? ਇਹ ਨਹੀਂ ਪਤਾ ਜੀ। ਇੰਨਾ ਕਹਿ ਕੇ ਪੁਲਿਸ ਵਾਲੇ ਸਾਈਨ ਕਰਾ ਕੇ ਚਲੇ ਗਏ। ਰਾਜਵੀਰ ਸੋਚਣ ਲਈ ਮਜਬੂਰ ਸੀ ਵੀ ਉਸ ਨੂੰ ਕਿਉਂ ਬੁਲਾਇਆ ਹੈ ਪੁਲਿਸ ਅਫਸਰ ਨੇ। ਰਾਜਵੀਰ ਮਿੱਥੇ ਟਾਈਮ ਤੋਂ ਅੱਧਾ ਘੰਟਾ ਪਹਿਲਾਂ ਹੀ ਪੁਲਿਸ ਦਫ਼ਤਰ ਪਹੁੰਚ ਗਿਆ। ਉਸਨੇ ਮੁਨਸ਼ੀ ਨੂੰ ਉਹ ਕਾਗਜ਼ ਵਿਖਾਇਆ ਜਿਸ 'ਤੇ ਉਸ ਨੂੰ ਆਉਣ ਲਈ ਕਿਹਾ ਸੀ। ਮੁਨਸ਼ੀ ਨੇ ਉਸ ਨੂੰ ਬੈਠਣ ਦਾ ਇਸ਼ਾਰਾ ਕੀਤਾ ਤੇ ਆਪ ਉਹ ਕਾਗਜ਼ ਲੈ ਕੇ ਅੰਦਰ ਚਲਾ ਗਿਆ। ਥੋੜ੍ਹੀ ਦੇਰ ਬਾਅਦ ਉਹ ਬਾਹਰ ਆਇਆ ਤੇ ਰਾਜਵੀਰ ਵੱਲ ਇਸ਼ਾਰਾ ਕਰਕੇ ਕਹਿੰਦਾ, ਰਾਜਵੀਰ ਗਰੇਵਾਲ, ਤੁਹਾਨੂੰ ਸਾਹਿਬ ਅੰਦਰ ਬੁਲਾ ਰਹੇ ਨੇ। ਰਾਜਵੀਰ ਕਾਹਲੀ ਨਾਲ ਅੰਦਰ ਚਲਾ ਗਿਆ। ਤੁਸੀਂ ਰਾਜਵੀਰ ਗਰੇਵਾਲ ਹੋ? ਹਾਂਜੀ, ਬੈਠੋ, ਅਫਸਰ ਨੇ ਸਾਹਮਣੇ ਵਾਲੀ ਕੁਰਸੀ 'ਤੇ ਇਸ਼ਾਰਾ ਕਰਦੇ ਕਿਹਾ। ਰਾਜਵੀਰ ਬੈਠ ਗਿਆ। ਹੁਣ ਉਹਨਾਂ ਦੋਹਾਂ ਦੇ ਮੂੰਹ ਇੱਕ ਦੂਜੇ ਵੱਲ ਸਨ। ਮਿਸਟਰ ਰਾਜਵੀਰ, ਤੁਹਾਡੇ ਕੋਲ ਚਿੱਟੇ ਰੰਗ ਦੀ ਬਰੀਜ਼ਾ ਕਾਰ ਹੈ? ਹਾਂਜੀ, ਹੈ। ਤੁਸੀਂ ਕੱਲ੍ਹ ਦਸ ਵਜੇ ਆਪਣੀ ਕਾਰ 'ਤੇ ਸਰਹੰਦ ਦੇ ਸਤਿਕਾਰ ਹੋਟਲ ਵਿੱਚ ਗਏ ਸੀ, ਜਿਹਦਾ ਕਮਰਾ ਤੁਸੀਂ ਪਰਸੋਂ ਆਨਲਾਈਨ ਬੁੱਕ ਕਰਵਾਇਆ ਸੀ ਤੇ ਆਨਲਾਈਨ ਹੀ ਪੇਮੈਂਟ ਕੀਤੀ ਸੀ? ਹਾਂਜੀ, ਪਰ ਮੈਥੋਂ ਇਹ ਸਭ ਕੁਝ ਕਿਉਂ ਪੁੱਛਿਆ ਜਾ ਰਿਹਾ ਹੈ? ਤੁਹਾਨੂੰ ਜੋ ਪੁੱਛਿਆ ਜਾ ਰਿਹਾ ਹੈ ਉਸ ਦਾ ਸਹੀ ਜਵਾਬ ਦਿਓ। ਹਾਂ, ਗਲਤ ਦਿੱਤਾ ਜਵਾਬ ਤੁਹਾਡੇ ਲਈ ਭਾਰੀ ਪੈ ਸਕਦਾ। ਜੀ, ਤੁਸੀਂ ਅੱਧਾ ਘੰਟਾ ਹੋਟਲ ਦੇ ਕਮਰਾ ਨੰਬਰ ਦੋ ਸੌ ਤਿੰਨ ਵਿੱਚ ਰਹੇ। ਫਿਰ ਤੁਸੀਂ ਕਮਰੇ ਦੀ ਚਾਬੀ ਵਾਪਸ ਕਰਕੇ ਉਸੇ ਬਰੀਜ਼ਾ ਕਾਰ ਰਾਹੀਂ ਮੰਡੀ ਗੋਬਿੰਦਗੜ੍ਹ ਗਏ ਤੇ ਇੱਕ ਘੰਟਾ ਮੇਨ ਬਾਜ਼ਾਰ ਵਿੱਚ ਰੁਕੇ ਤੇ ਫਿਰ ਮੰਡੀ ਗੋਬਿੰਦਗੜ੍ਹ ਤੋਂ ਰਾਜਪੁਰੇ ਗਏ। ਉੱਥੇ ਸਿਰਫ ਦੋ ਮਿੰਟ ਰੁਕੇ ਤੇ ਫਿਰ ਵਾਪਸ ਲੁਧਿਆਣੇ ਆ ਗਏ। Am I right, Mister Grewal? ਮੈਂ ਠੀਕ ਕਿਹਾ ਨਾ ਮਿਸਟਰ ਗਰੇਵਾਲ? ਹਾਂਜੀ, ਬਿਲਕੁਲ ਠੀਕ ਕਿਹਾ ਤੁਸੀਂ। ਪਰ ਇਸ ਸਭ ਲਈ ਪੁਲਿਸ ਦਾ ਕੀ ਤਾਲੁਕ ਹੈ ਜੀ? ਕੀ ਮੈਂ ਪੁੱਛ ਸਕਦਾ ਤੁਸੀਂ ਕੱਲ੍ਹ ਕੀ ਕਰਨ ਗਏ ਸੀ? ਅੱਧੇ ਘੰਟੇ ਬਾਅਦ ਹੋਟਲ ਛੱਡ ਦਿੱਤਾ, ਫਿਰ ਮੰਡੀ ਗੋਬਿੰਦਗੜ੍ਹ ਗਏ।
ਫਿਰ ਘੰਟਾ ਰੁਕਣ ਤੋਂ ਬਾਅਦ ਤੁਸੀਂ ਰਾਜਪੁਰੇ ਵੱਲ ਚੱਲ ਪਏ, ਉੱਥੇ ਵੀ ਨਹੀਂ ਰੁਕੇ, ਫਿਰ ਦੁਪਹਿਰ ਤੱਕ ਲੁਧਿਆਣੇ ਵਾਪਸ। ਇਹ ਕੀ ਹੈ ਸਭ ਕੁਝ? ਜੀ, ਮੈਂ ਕਿਸੇ ਆਪਣੇ ਨਿੱਜੀ ਕੰਮ ਗਿਆ ਸੀ ਜੋ ਮੈਂ ਨਹੀਂ ਦੱਸ ਸਕਦਾ। ਪਰ ਮੈਨੂੰ ਹੈਰਾਨੀ ਹੈ, ਮੇਰੇ ਇਸ ਤਰ੍ਹਾਂ ਜਾਣ ਨਾਲ ਪੁਲਿਸ ਨੂੰ ਕੀ ਪਰੇਸ਼ਾਨੀ ਹੈ? ਐਨੀ ਪੁੱਛਗਿੱਛ ਕਿਉਂ ਹੋ ਰਹੀ ਹੈ? ਮੈਂ ਵੀ ਇੱਕ ਜ਼ਿੰਮੇਵਾਰ ਸ਼ਹਿਰੀ ਹਾਂ ਤੇ ਆਫਟਰ ਆਲ ਇੱਕ ਸਰਕਾਰੀ ਅਫ਼ਸਰ ਵੀ ਹਾਂ ਮੈਂ। ਵੇਖੋ ਮਿਸਟਰ ਰਾਜਵੀਰ, ਤੁਹਾਨੂੰ ਵਜ੍ਹਾ ਤਾਂ ਦੱਸਣੀ ਪਊ ਕਿ ਤੁਸੀਂ ਕਿਉਂ ਗਏ ਸੀ। ਪਰ ਸਰ, ਮੈਨੂੰ ਦੱਸੋ ਤਾਂ ਸਹੀ ਹੋਇਆ ਕੀ ਹੈ? ਮੈਂ ਕੀ ਗੁਨਾਹ ਕਰ ਦਿੱਤਾ ਜਾ ਕੇ? ਅੱਛਾ, ਤੁਸੀਂ ਇਸ ਬੰਦੇ ਨੂੰ ਜਾਣਦੇ ਹੋ? ਪੁਲਿਸ ਅਫ਼ਸਰ ਨੇ ਇੱਕ ਤਸਵੀਰ ਰਾਜਵੀਰ ਨੂੰ ਵਿਖਾਈ। ਨਹੀਂ ਜੀ, ਇਹ ਕੌਣ ਆ? ਮੈਂ ਕਦੇ ਨਹੀਂ ਵੇਖਿਆ ਇਸ ਨੂੰ। ਇਹ ਇੱਕ ਮੁਲਜ਼ਮ ਹੈ ਜਿਸ ਨੇ ਕਈ ਗੁਨਾਹ ਕੀਤੇ ਨੇ। ਇਹ ਪੁਲਿਸ ਦਾ ਭਗੌੜਾ ਹੈ। ਇਸ ਦਾ ਨਾਂ ਕੁਲਵੰਤ ਹੈ। ਤੁਸੀਂ ਕੁਲਵੰਤ ਨੂੰ ਕਦੋਂ ਤੇ ਕਿੱਥੇ ਮਿਲੇ ਤੇ ਹੁਣ ਉਹ ਕਿੱਥੇ ਹੈ? ਪੁਲਿਸ ਅਫ਼ਸਰ ਨੇ ਇੱਕ ਵਾਰ ਫੇਰ ਤਫ਼ਤੀਸ਼ ਸ਼ੁਰੂ ਕਰ ਦਿੱਤੀ। ਮੈਂ ਸਹੁੰ ਖਾ ਕੇ ਕਹਿ ਸਕਦਾ ਵੀ ਮੈਂ ਉਸ ਨੂੰ ਜਾਣਦਾ ਤੱਕ ਨਹੀਂ ਸਰ, ਨਾ ਹੀ ਉਸ ਨੂੰ ਕਦੇ ਵੇਖਿਆ। ਦੇਖੋ ਮਿਸਟਰ ਰਾਜਵੀਰ, ਮੈਂ ਤੁਹਾਡੀ ਉਮਰ ਤੇ ਅਹੁਦੇ ਦੀ ਲਿਹਾਜ਼ ਕਰਕੇ ਪਿਆਰ ਨਾਲ ਪੁੱਛ ਰਿਹਾ, ਜੇ ਨਹੀਂ ਦੱਸੋਗੇ ਤਾਂ ਮੂੰਹ ਖੁਲ੍ਹਵਾਉਣਾ ਵੀ ਆਉਂਦਾ ਮੈਨੂੰ। ਅਫ਼ਸਰ ਗੁੱਸੇ ਵਿੱਚ ਬੋਲ ਰਿਹਾ ਸੀ। ਮੈਂ ਸੱਚ ਕਹਿ ਰਿਹਾ ਜੀ, ਮੈਂ ਇਸ ਨੂੰ ਕਦੀ ਨਹੀਂ ਵੇਖਿਆ ਤੇ ਨਾ ਹੀ ਮਿਲਿਆ ਹਾਂ। ਮੇਰਾ ਯਕੀਨ ਕਰੋ। ਕਿਵੇਂ ਯਕੀਨ ਕਰਾਂ? ਪੁਲਿਸ ਕੁਲਵੰਤ ਦਾ ਪਿੱਛਾ ਪਿਛਲੇ ਤਿੰਨ ਦਿਨਾਂ ਤੋਂ ਕਰ ਰਹੀ ਸੀ। ਉਹ ਹਰ ਵਾਰ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਜਾਂਦਾ। ਕੱਲ੍ਹ ਪੁਲਿਸ ਨੂੰ ਖ਼ਬਰ ਮਿਲੀ ਕਿ ਉਹ ਸਤਿਕਾਰ ਹੋਟਲ ਸਰਹੰਦ ਵਿੱਚ ਠਹਿਰਿਆ ਹੋਇਆ ਹੈ, ਪਰ ਜਦੋਂ ਪੁਲਿਸ ਉੱਥੇ ਪਹੁੰਚੀ ਤਾਂ ਉਹ ਪਹਿਲਾਂ ਹੀ ਫਰਾਰ ਹੋ ਚੁੱਕਾ ਸੀ। ਸ਼ਾਇਦ ਉਸ ਨੂੰ ਪਤਾ ਲੱਗ ਗਿਆ ਸੀ ਵੀ ਪੁਲਿਸ ਦੀ ਰੇਡ ਪਵੇਗੀ। ਪੁਲਿਸ ਨੇ ਸਤਿਕਾਰ ਹੋਟਲ ਦੀ ਚੈਕਿੰਗ ਕੀਤੀ ਤਾਂ ਉੱਥੋਂ ਪੁਲਿਸ ਨੂੰ ਤੁਹਾਡੀ ਬੁਕਿੰਗ ਦੀ ਡਿਟੇਲ ਮਿਲੀ। ਸੀ ਸੀ ਟੀ ਵੀ ਕੈਮਰੇ ਵਿੱਚ ਤੁਸੀਂ ਇਕੱਲੇ ਹੋਟਲ ਵਿੱਚ ਆਉਂਦੇ ਵਿਖਾਈ ਦਿੱਤੇ, ਅੱਧੇ ਘੰਟੇ ਬਾਅਦ ਹੋਟਲ ਦੇ ਬਾਹਰ ਜਾਂਦੇ ਦਿਖੇ। ਤੁਹਾਡੀ ਕਾਰ ਦੀ ਜੀ ਪੀ ਐਸ ਚੈੱਕ ਕੀਤੀ ਤਾਂ ਤੁਹਾਡੇ ਰੂਟ ਦਾ ਸਾਰਾ ਬਿਊਰਾ ਸਾਹਮਣੇ ਆਇਆ। ਠੀਕ ਇੱਕ ਵੱਜ ਕੇ ਤੀਹ ਮਿੰਟ 'ਤੇ ਤੁਸੀਂ ਰਾਜਪੁਰੇ ਸੀ। ਦੋ ਵਜੇ ਦੇ ਕਰੀਬ ਕੁਲਵੰਤ ਨੂੰ ਰਾਜਪੁਰੇ ਵੇਖਿਆ ਗਿਆ। ਸਾਡੀ ਥਿਊਰੀ ਮੁਤਾਬਿਕ ਕੁਲਵੰਤ ਦੇ ਕਹਿਣ 'ਤੇ ਤੁਸੀਂ ਕਮਰਾ ਬੁੱਕ ਕੀਤਾ। ਫਿਰ ਤੁਸੀਂ ਉੱਥੇ ਪਹੁੰਚੇ, ਪਰ ਪੁਲਿਸ ਦੇ ਡਰ ਤੋਂ ਕੁਲਵੰਤ ਸਰਹੰਦ ਆਇਆ ਹੀ ਨਹੀਂ। ਉਹ ਮੰਡੀ ਗੋਬਿੰਦਗੜ੍ਹ ਹੀ ਉਤਰ ਗਿਆ। ਤੁਹਾਨੂੰ ਹੋਟਲ ਵਿੱਚ ਆ ਕੇ ਉਹਦਾ ਸੁਨੇਹਾ ਮਿਲਿਆ। ਤੁਸੀਂ ਉਸ ਨੂੰ ਲੈਣ ਵਾਸਤੇ ਮੰਡੀ ਗੋਬਿੰਦਗੜ੍ਹ ਗਏ ਤੇ ਉਸ ਨੂੰ ਕਾਰ ਵਿੱਚ ਬਿਠਾ ਕੇ ਰਾਜਪੁਰੇ ਛੱਡ ਕੇ ਆਏ ਤਾਂ ਜੋ ਪੰਜਾਬ ਦਾ ਬਾਰਡਰ ਕ੍ਰਾਸ ਕਰ ਜਾਵੇ। ਫਿਰ ਤੁਸੀਂ ਵਾਪਸ ਲੁਧਿਆਣੇ ਆ ਕੇ ਆਪਣੇ ਦਫ਼ਤਰ ਪਹੁੰਚ ਕੇ ਪੂਰੇ ਦਿਨ ਦੀ ਹਾਜ਼ਰੀ ਲਾਈ ਤਾਂ ਜੋ ਪੁਲਿਸ ਨੂੰ ਧੋਖੇ ਵਿੱਚ ਰੱਖਿਆ ਜਾ ਸਕੇ। ਕੀ ਮੈਂ ਸੱਚ ਕਹਿ ਰਿਹਾ ਹਾਂ, ਦੱਸੋ? ਅਫ਼ਸਰ ਨੇ ਸਾਰੀ ਕਹਾਣੀ ਉਸ ਨੂੰ ਸੁਣਾ ਦਿੱਤੀ।
ਇਹ ਸੱਚ ਹੈ ਸਰ ਕਿ ਮੈਂ ਕੱਲ੍ਹ ਸਰਹੰਦ ਗਿਆ, ਹੋਟਲ ਵਿੱਚ ਰੁਕਿਆ, ਮੰਡੀ ਗੋਬਿੰਦਗੜ੍ਹ ਗਿਆ, ਫਿਰ ਰਾਜਪੁਰੇ ਗਿਆ ਤੇ ਫਿਰ ਲੁਧਿਆਣੇ ਵਾਪਸ ਆਇਆ। ਇਹ ਵੀ ਸੱਚ ਹੈ ਪੂਰੇ ਦਿਨ ਦੀ ਹਾਜ਼ਰੀ ਲਾਈ, ਪਰ ਮੈਂ ਕੁਲਵੰਤ ਨੂੰ ਨਹੀਂ ਜਾਣਦਾ, ਨਾ ਹੀ ਮੈਂ ਉਸ ਨੂੰ ਮਿਲਣ ਗਿਆ ਸੀ। ਫਿਰ ਤੁਸੀਂ ਕਿਉਂ ਗਏ ਸੀ? ਇਹੋ ਤਾਂ ਮੈਂ ਪੁੱਛ ਰਿਹਾਂ। ਸਰ, ਮੈਂ ਨਹੀਂ ਦੱਸ ਸਕਦਾ ਜੀ। ਪਰ ਕਿਉਂ ਨਹੀਂ ਦੱਸ ਸਕਦੇ? ਤੁਹਾਡੀ ਚੁੱਪ ਹੀ ਤੁਹਾਡਾ ਗੁਨਾਹ ਕਬੂਲ ਕਰ ਰਹੀ ਹੈ। ਨਹੀਂ ਸਰ, ਇਹ ਹਕੀਕਤ ਨਹੀਂ। ਫਿਰ ਸੱਚ ਕੀ ਹੈ? ਬੋਲੋ, ਮੇਰਾ ਸਮਾਂ ਨਾ ਖਰਾਬ ਕਰੋ, ਜਲਦੀ ਦੱਸੋ ਸੱਚ ਕੀ ਹੈ? ਸਰ, ਜੇ ਮੈਂ ਸੱਚ ਦੱਸ ਦਿੱਤਾ ਤੁਸੀਂ ਹੱਸੋਗੇ ਮੇਰੇ ਤੇ। ਬੋਲੋ ਬੋਲੋ। ਅਫਸਰ ਨੇ ਦੂਸਰੇ ਬੰਦੇ ਨੂੰ ਇਸ਼ਾਰਾ ਕਰਕੇ ਕਿਹਾ ਕਿ ਰਾਜਵੀਰ ਦੇ ਬਿਆਨ ਨੂੰ ਰਿਕਾਰਡ ਕੀਤਾ ਜਾਵੇ। ਰਿਕਾਰਡਰ ਔਨ ਹੋ ਗਿਆ ਤੇ ਰਾਜਵੀਰ ਨੇ ਬੋਲਣਾ ਸ਼ੁਰੂ ਕਰ ਦਿੱਤਾ। ਸਰ, ਮੈਂ ਨੌਕਰੀ ਕਰਨ ਦੇ ਨਾਲ-ਨਾਲ ਇੱਕ ਕਹਾਣੀਕਾਰ ਵੀ ਹਾਂ। ਮੈਂ ਕਹਾਣੀਆਂ ਲਿਖਦਾ ਸਰ। ਮੈਂ ਹਮੇਸ਼ਾ ਜਿਹੜੀ ਵੀ ਕਹਾਣੀ ਲਿਖਦਾ, ਪਹਿਲਾਂ ਉਸ ਪਾਤਰ ਨੂੰ ਜਿਉਣ ਦੀ ਕੋਸ਼ਿਸ਼ ਕਰਦਾ ਤੇ ਫਿਰ ਉਹਨਾਂ ਘਟਨਾਵਾਂ ਨੂੰ ਆਪ ਜਾ ਕੇ ਵੇਖਦਾ, ਫਿਰ ਕਹਾਣੀ ਲਿਖਦਾ ਤਾਂ ਜੋ ਆਪਣੇ ਪਾਠਕਾਂ ਨਾਲ ਇਨਸਾਫ ਕਰ ਸਕਾਂ। ਤੁਸੀਂ ਸਮਝ ਰਹੇ ਹੋ ਨਾ ਸਰ? ਤੁਸੀਂ ਬੋਲਦੇ ਜਾਓ ਬਸ। ਇਸ ਵਾਰ ਮੈਂ ਇੱਕ ਕਹਾਣੀ ਲਿਖ ਰਿਹਾ ਸਰ, ਜਿਸ ਦਾ ਨਾਂ ਹੈ ਨਜਾਇਜ਼ ਸੰਬੰਧ। ਇਸ ਕਹਾਣੀ ਦਾ ਮੁੱਖ ਪਾਤਰ ਇੱਕ ਚੰਗੇ ਅਹੁਦੇ 'ਤੇ ਕੰਮ ਕਰਦਾ ਇੱਕ ਅਫਸਰ ਹੈ ਜੋ ਇਕੱਲਾ ਰਹਿੰਦਾ। ਉਸਦੀ ਦੂਜੇ ਸ਼ਹਿਰ ਵਿੱਚ ਰਹਿੰਦੀ ਇੱਕ ਔਰਤ, ਜਿਹਦੇ ਪਤੀ ਦੀ ਮੌਤ ਹੋ ਚੁੱਕੀ ਹੈ, ਨਾਲ ਸੋਸ਼ਲ ਮੀਡੀਆ ਰਾਹੀਂ ਦੋਸਤੀ ਹੋ ਜਾਂਦੀ ਹੈ। ਉਹ ਇੱਕ ਦੂਸਰੇ ਨਾਲ ਕਾਫੀ ਗੱਲਾਂ ਕਰਦੇ ਹਨ। ਹੌਲੀ-ਹੌਲੀ ਉਹ ਇੱਕ ਦੂਸਰੇ ਨੂੰ ਪਿਆਰ ਕਰਨ ਲੱਗ ਜਾਂਦੇ ਹਨ। ਉਹ ਆਪਸ ਵਿੱਚ ਮਿਲਣਾ ਚਾਹੁੰਦੇ ਹਨ, ਪਰ ਉਸ ਔਰਤ ਦੇ ਬੱਚੇ ਹਨ, ਵਿਆਹੇ ਹੋਏ ਹਨ। ਉਹ ਬੱਚਿਆਂ ਨਾਲ ਰਹਿੰਦੀ ਹੈ। ਉਸਦਾ ਘਰੋਂ ਬਾਹਰ ਨਿਕਲਣਾ ਮੁਸ਼ਕਲ ਹੈ, ਪਰ ਉਹ ਦੋਨੋਂ ਪ੍ਰੇਮੀ ਆਪਸ ਵਿੱਚ ਮਿਲਣਾ ਚਾਹੁੰਦੇ ਨੇ। ਉਹਨਾਂ ਇੱਕ ਦਿਨ ਮਿਲਣ ਦੀ ਸਕੀਮ ਬਣਾਉਂਦੇ ਹਨ। ਉਹ ਔਰਤ ਰਾਜਪੁਰੇ ਦੀ ਹੁੰਦੀ ਹੈ। ਉਹਦੀ ਮੰਡੀ ਗੋਬਿੰਦਗੜ੍ਹ ਕੋਈ ਰਿਸ਼ਤੇਦਾਰੀ ਹੈ। ਉਹ ਬੱਚਿਆਂ ਨੂੰ ਮੰਡੀ ਗੋਬਿੰਦਗੜ੍ਹ ਕਹਿ ਕੇ ਬੱਸ ਵਿੱਚ ਬੈਠ ਜਾਂਦੀ ਹੈ ਤੇ ਮੰਡੀ ਗੋਬਿੰਦਗੜ੍ਹ ਦੀ ਬਜਾਏ ਸਰਹੰਦ ਹੀ ਬੱਸ ਤੋਂ ਉਤਰ ਜਾਂਦੀ ਹੈ। ਉਸ ਦਾ ਪ੍ਰੇਮੀ ਵੀ ਲੁਧਿਆਣੇ ਤੋਂ ਕਾਰ ਰਾਹੀਂ ਉਹਦੇ ਬੱਸ ਤੋਂ ਉਤਰਨ ਤੋਂ ਪਹਿਲਾਂ ਹੀ ਪਹੁੰਚ ਜਾਂਦਾ। ਫਿਰ ਉਹ ਕਾਰ ਵਿੱਚ ਬੈਠ ਕੇ ਇੱਕ ਦਿਨ ਪਹਿਲਾਂ ਬੁੱਕ ਕਰਵਾਏ ਹੋਟਲ ਵਿੱਚ ਜਾਂਦੇ ਹਨ। ਕਿਉਂਕਿ ਔਰਤ ਨੂੰ ਜਲਦੀ ਹੁੰਦੀ ਹੈ, ਇਸ ਲਈ ਉਹ ਸਿਰਫ ਅੱਧੇ ਘੰਟੇ ਲਈ ਹੀ ਹੋਟਲ 'ਚ ਰੁਕਦੇ ਹਨ। ਫਿਰ ਉਹ ਮੰਡੀ ਗੋਬਿੰਦਗੜ੍ਹ ਜਾਂਦੇ ਹਨ। ਉਹਦਾ ਪ੍ਰੇਮੀ ਉਸ ਨੂੰ ਰਿਸ਼ਤੇਦਾਰਾਂ ਦੇ ਘਰ ਤੋਂ ਥੋੜ੍ਹੀ ਦੂਰ ਉਤਾਰ ਦਿੰਦਾ ਹੈ ਤੇ ਉਹ ਪੈਦਲ ਉਹਨਾਂ ਦੇ ਘਰ ਚਲੀ ਜਾਂਦੀ ਹੈ। ਉੱਥੋਂ ਜਾ ਕੇ ਉਹ ਆਪਣੇ ਪਰਿਵਾਰ ਨੂੰ ਫੋਨ ਕਰਦੀ ਹੈ ਵੀ ਮੈਂ ਪਹੁੰਚ ਗਈ। ਰਿਸ਼ਤੇਦਾਰ ਨਾਲ ਗੱਲ ਵੀ ਕਰਵਾਉਂਦੀ ਹੈ ਤਾਂ ਜੋ ਬੱਚਿਆਂ ਨੂੰ ਪਤਾ ਲੱਗ ਜਾਏ ਕਿ ਉਹ ਰਿਸ਼ਤੇਦਾਰਾਂ ਦੇ ਘਰ ਹੀ ਗਈ ਹੈ। ਕੁਝ ਸਮੇਂ ਬਾਅਦ ਉਹ ਵਾਪਸ ਰਾਜਪੁਰੇ ਲਈ ਆਪਣੇ ਰਿਸ਼ਤੇਦਾਰਾਂ ਦੇ ਘਰੋਂ ਰਿਕਸ਼ਾ ਲੈ ਕੇ ਬੱਸ ਚੜ੍ਹਨ ਲਈ ਬੱਸ ਸਟੈਂਡ ਵੱਲ ਆਉਂਦੀ ਹੈ।
ਰਸਤੇ ਵਿੱਚ ਹੀ ਉਹ ਆਦਮੀ ਉਸ ਨੂੰ ਕਾਰ ਵਿੱਚ ਬਿਠਾ ਲੈਂਦਾ ਹੈ ਤੇ ਉਸ ਨੂੰ ਰਾਜਪੁਰੇ ਵਾਪਸ ਛੱਡ ਕੇ ਆਪ ਲੁਧਿਆਣੇ ਆ ਜਾਂਦਾ। ਇਹ ਹੈ ਉਹ ਕਹਾਣੀ ਜੋ ਮੈਂ ਲਿਖਣੀ ਹੈ। ਇਸ ਨੂੰ ਹਕੀਕਤ ਕਰਨ ਲਈ ਮੈਂ ਉਹੀ ਕੀਤਾ ਜੋ ਕਹਾਣੀ ਵਿੱਚ ਮੈਂ ਲਿਖਣਾ ਸੀ। ਪਰ ਹੋਟਲ ਦੀਆਂ ਸੀ ਸੀ ਟੀ ਵੀ ਫੁਟੇਜ ਤਾਂ ਤੁਸੀਂ ਇਕੱਲੇ ਹੀ ਸੀ, ਉਹ ਔਰਤ ਨਹੀਂ ਸੀ। ਸਰ, ਉਹ ਔਰਤ ਇੱਕ ਕਲਪਨਾ ਸੀ। ਮੈਂ ਕਹਾਣੀ ਨੂੰ ਅਸਲੀ ਵਾਂਗ ਲਿਖਣ ਲਈ ਆਪ ਉਸ ਨੂੰ ਉਸੇ ਤਰ੍ਹਾਂ ਕਰਕੇ ਵੇਖ ਰਿਹਾ ਸੀ। ਤੁਹਾਡਾ ਮਤਲਬ ਹੈ ਤੁਸੀਂ ਬਿਨਾਂ ਕੰਮ ਤੋਂ ਹੋਟਲ ਬੁੱਕ ਕੀਤਾ, ਪੈਸੇ ਦਿੱਤੇ, ਫਿਰ ਕਾਰ 'ਤੇ ਲੁਧਿਆਣੇ ਤੋਂ ਆਫਿਸ ਟਾਈਮ ਸਰਹੰਦ ਆਏ ਤੇ ਹੋਟਲ 'ਚ ਰੁਕੇ, ਫਿਰ ਬਿਨਾਂ ਕੰਮ ਤੋਂ ਮੰਡੀ ਗੋਬਿੰਦਗੜ੍ਹ ਗਏ, ਫਿਰ ਰਾਜਪੁਰੇ ਤੇ ਫਿਰ ਵਾਪਸ ਲੁਧਿਆਣੇ। ਹਾਂਜੀ। ਤੁਸੀਂ ਸਾਨੂੰ ਬੇਵਕੂਫ ਸਮਝਦੇ ਹੋ? ਐਸਾ ਕੋਈ ਕਿਵੇਂ ਕਰ ਸਕਦਾ? ਕਰ ਸਕਦਾ ਹੈ ਸਰ, ਇੱਕ ਲੇਖਕ ਕਰ ਸਕਦਾ, ਜੋ ਆਪਣੇ ਪਾਠਕਾਂ ਲਈ ਹਕੀਕਤ ਲਿਖਣ ਦਾ ਚਾਹਵਾਨ ਹੋਵੇ, ਉਹ ਕਰ ਸਕਦਾ। ਵੇਖੋ ਮਿਸਟਰ ਰਾਜਵੀਰ, ਪਤਾ ਨਹੀਂ ਤੁਸੀਂ ਸੱਚ ਬੋਲ ਰਹੇ ਹੋ ਜਾਂ ਝੂਠ, ਪਰ ਜਦੋਂ ਤੱਕ ਸਾਡੀ ਤਫ਼ਤੀਸ਼ ਪੂਰੀ ਨਹੀਂ ਹੋ ਜਾਂਦੀ ਤੇ ਕੁਲਵੰਤ ਨਹੀਂ ਫੜਿਆ ਜਾਂਦਾ, ਉਦੋਂ ਤੱਕ ਤੁਸੀਂ ਪੁਲਿਸ ਦੀ ਨਿਗਰਾਨੀ ਵਿੱਚ ਰਹੋਗੇ। ਤੁਸੀਂ ਸ਼ਹਿਰ ਛੱਡ ਕੇ ਨਹੀਂ ਜਾ ਸਕਦੇ ਤੇ ਜਦੋਂ ਵੀ ਬੁਲਾਇਆ ਜਾਊ ਤੁਹਾਨੂੰ ਆਉਣਾ ਹੋਵੇਗਾ। ਤੁਸੀਂ ਹੁਣ ਘਰ ਜਾਓ, ਅਸੀਂ ਤੁਹਾਡੇ ਬਿਆਨਾਂ ਦੀ ਪੜਤਾਲ ਕਰਦੇ ਹਾਂ। ਰਾਜਵੀਰ ਘਰ ਆ ਗਿਆ। ਉਸਨੇ ਆਫਿਸ ਤੋਂ ਛੁੱਟੀ ਲਈ ਤੇ ਕਹਾਣੀ ਲਿਖਣ ਲੱਗ ਗਿਆ। ਅਗਲੇ ਦਿਨ ਉਸ ਦੀ ਚੰਗੀ ਕਿਸਮਤ ਨੂੰ ਕੁਲਵੰਤ ਹਰਿਆਣੇ ਦੇ ਬਾਰਡਰ ਤੋਂ ਫੜਿਆ ਗਿਆ। ਉਸਨੇ ਪੁੱਛਗਿੱਛ ਦੌਰਾਨ ਨਾ ਸਰਹੰਦ ਤੇ ਨਾ ਹੀ ਮੰਡੀ ਗੋਬਿੰਦਗੜ੍ਹ ਦਾ ਜ਼ਿਕਰ ਕੀਤਾ। ਰਾਜਵੀਰ ਦਾ ਖਹਿੜਾ ਛੁੱਟ ਗਿਆ ਸੀ। ਤੀਸਰੇ ਦਿਨ ਅਫ਼ਸਰ ਨੇ ਫਿਰ ਉਸ ਨੂੰ ਦਫ਼ਤਰ ਬੁਲਾਇਆ। ਲਿਖਾਰੀ ਸਾਹਿਬ, ਇਸ ਵਾਰ ਤਾਂ ਤੁਸੀਂ ਬਚ ਗਏ, ਉਹ ਕੁਲਵੰਤ ਫੜਿਆ ਗਿਆ, ਪਰ ਅਗਲੀ ਵਾਰ ਇਸ ਗੱਲ ਦਾ ਧਿਆਨ ਰੱਖਿਓ ਕਿਤੇ ਕਹਾਣੀ ਲਿਖਣ ਦੇ ਚੱਕਰ ਵਿੱਚ ਜੇਲ੍ਹ ਨਾ ਚਲੇ ਜਾਇਓ। Thanks sir, ਮੇਰੀ ਵੀ ਕਹਾਣੀ ਪੂਰੀ ਹੋ ਗਈ। ਮੈਂ ਬਹੁਤ ਰੋਮਾਂਟਿਕ ਕਹਾਣੀ ਲਿਖੀ ਹੈ ਜੀ, ਪੜ੍ਹ ਕੇ ਸੁਣਾਵਾਂ? ਨਹੀਂ ਨਹੀਂ, ਵੈਸੇ ਇਹ ਕਹਾਣੀ ਤੁਸੀਂ ਕਿੱਥੇ ਲਿਖਦੇ ਹੋ? ਜੀ, ਕਹਾਣੀਆਂ ਵਾਲੀ ਐਪ 'ਤੇ। ਠੀਕ ਹੈ, ਮੈਂ ਉੱਥੇ ਹੀ ਪੜ੍ਹ ਲਵਾਂਗਾ ਆਪੇ। ਤੁਸੀਂ ਮੈਨੂੰ ਲਿੰਕ ਭੇਜ ਦੇਣਾ, ਮੇਰਾ ਨੰਬਰ ਮੁਨਸ਼ੀ ਤੋਂ ਲੈ ਲੈਣਾ। ਜੀ ਜ਼ਰੂਰ ਸਰ। ਸਰ, ਮੇਰੀ ਇੱਕ ਬੇਨਤੀ ਹੈ। ਬੋਲੋ। ਮੇਰੀ ਅਗਲੀ ਕਹਾਣੀ ਲਿਖਣ ਵਿੱਚ ਮੇਰੀ ਮਦਦ ਕਰੋਗੇ ਤੁਸੀਂ? ਹੁਣ ਤੁਸੀਂ ਕਿਹੜੀ ਕਹਾਣੀ ਲਿਖਣੀ ਹੈ? ਅਫ਼ਸਰ ਨੇ ਹੈਰਾਨੀ ਨਾਲ ਪੁੱਛਿਆ। ਸਰ, ਜੇਲ੍ਹ। ਇਹ ਸੁਣ ਕੇ ਪੁਲਿਸ ਅਫ਼ਸਰ ਖਿੜਖਿੜਾ ਕੇ ਹੱਸਿਆ। ਰਾਜਵੀਰ ਵੀ ਮੁਸਕਰਾ ਰਿਹਾ ਸੀ। ਇਹ ਕਹਾਣੀ ਇੱਥੇ ਸਮਾਪਤ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਇਹ ਕਹਾਣੀ ਲਖਵਿੰਦਰ ਸਿੰਘ ਸੰਧੂ ਜੀ ਵੱਲੋਂ ਲਿਖੀ ਗਈ ਕਹਾਣੀ ਹੈ।